ਪੰਜਾਬੀ ਉਹ ਆ ਜਿਨ੍ਹਾਂ ਦੇ ਪੁਰਖੇ ਇੱਥੇ ਦਹਾਕਿਆਂ ਤੋਂ ਨਹੀਂ, ਸਦੀਆਂ ਤੋਂ ਰਹਿ ਰਹੇ।
ਜੀ।
ਉਹ ਨਹੀਂ ਜਿਹੜਾ ਤਿੰਨ ਦਹਾਕਿਆਂ ਤੋਂ, ਚਾਰ ਦਹਾਕਿਆਂ ਤੋਂ ਜਾਂ ਦਸ ਦਹਾਕਿਆਂ ਤੋਂ ਆ ਕੇ ਬਹਿ ਗਿਆ। ਜਿਹੜੇ ਪੰਜਾਬ ਚੋਂ ਲਾਹਾ ਖੱਟਣ ਲਈ ਸਿਰਫ ਆਏ, ਉਹ ਪੰਜਾਬੀ ਨਹੀਂ ਹੋ ਸਕਦੇ। ਪ੍ਰਵਾਸੀ ਤੇ ਪਰਦੇਸੀ।
ਪਰਦੇਸੀ।
ਪ੍ਰਵਾਸੀ ਆ ਜਿਹਦਾ ਪ੍ਰਵਾਸ ਕਿਸੇ ਇੱਕ ਜਗ੍ਹਾ ਤੋਂ ਉੱਠ ਕੇ ਦੂਜੀ ਜਗ੍ਹਾ ਤੇ ਹੋ ਰਿਹਾ।
ਜੀ।
ਪਰਦੇਸੀ ਆ ਜਿਹੜਾ ਇੱਕ ਦੇਸ਼ ਛੱਡ ਕੇ ਦੂਜੇ ਦੇਸ਼ 'ਚ ਜਾ ਰਿਹਾ। ਪ੍ਰਵਾਸੀ ਆਉਣ, ਕਾਰੋਬਾਰ ਕਰਨ, ਮੈਨੂੰ ਲੋੜ ਹੈ ਮੈਂ ਸੱਦ ਲਊਂ, ਪਰ ਪ੍ਰਵਾਸੀਆਂ ਦੇ ਪੱਕੇ ਵਸੇਵੇ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ।
ਪਰ ਜਿਨ੍ਹਾਂ ਨੇ ਹੁਣ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਘਰ ਬਣਾ ਲਏ, ਜ਼ਮੀਨਾਂ ਲੈ ਲਈਆਂ, ਘਰ, ਉਹਨਾਂ ਦਾ ਕੀ ਕਰਾਂਗੇ?
ਕੋਈ ਗੱਲ ਨਹੀਂ, ਹਰ ਚੀਜ਼ ਦਾ ਸੋਲੂਸ਼ਨ ਹੁੰਦਾ। ਇਹ ਕਿਹੜਾ ਵੀ ਉੱਥੇ ਯੂਪੀ ਬਿਹਾਰ ਦੇ ਵਿੱਚੋਂ ਲੈਂਡ ਖਤਮ ਹੋ ਗਈ।
ਜੀ।
ਕਾਰੋਬਾਰ ਕੀਤੇ ਆ, ਪ੍ਰਾਪਰਟੀ ਲਈ ਆ, ਪ੍ਰਾਪਰਟੀ ਜੇ ਲਈ ਆ ਤੇ ਵਾਧੇ 'ਚ ਹੀ ਆ, ਇਸ ਵੇਲੇ ਘਟੀ ਤੇ ਨਹੀਂ ਨਾ।
ਜੀ। ਪੰਜਾਬ ਵਿੱਚ ਜਿੱਥੇ ਧਾਰਮਿਕ ਤੇ ਸਿਆਸੀ ਮੁੱਦਿਆਂ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ, ਉੱਥੇ ਇੱਕ ਤਾਜ਼ਾ ਮੁੱਦਾ ਸਾਹਮਣੇ ਆਇਆ ਪ੍ਰਵਾਸੀ ਭਾਰਤੀਆਂ ਦਾ। ਇਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਨੇ ਕੁਝ ਫੈਸਲੇ ਲਿੱਤੇ ਹੈ, ਜਿਸ ਨੂੰ ਲੈ ਕੇ ਆਪੱਤੀ ਜਤਾਈ ਜਾ ਰਹੀ ਹੈ। ਉਸ ਨੂੰ ਕਿਹਾ ਜਾ ਰਿਹਾ ਹੈ, ਜਿਹੜੇ ਤੇ ਪ੍ਰਵਾਸੀ ਨੇ ਉਹਨਾਂ ਦੇ ਨੁਮਾਇੰਦਿਆਂ ਵੱਲੋਂ ਕਿਹਾ ਜਾ ਰਿਹਾ ਹੈ ਗਲਤ ਹੈ, ਜਦ ਕਿ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਬਿਲਕੁਲ ਸਹੀ ਹੈ। ਮੇਰੇ ਨਾਲ ਮੌਜੂਦ ਹੈ ਆਵਾਜ਼-ਏ-ਕੌਮ ਦੇ ਪ੍ਰਧਾਨ ਮਨਜੀਤ ਸਿੰਘ ਕਰਤਾਰਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ ਜੀ, ਸਭ ਤੋਂ ਵੱਡਾ ਮੁੱਦਾ ਇਸ ਟਾਈਮ ਚੱਲ ਰਿਹਾ, ਮੁੱਦੇ ਬੜੇ ਨੇ, ਲੇਕਿਨ ਪ੍ਰਵਾਸੀ ਭਾਰਤੀਆਂ ਵਾਲਾ ਮੁੱਦਾ ਚੱਲਿਆ। ਤੁਸੀਂ ਇਸ ਨੂੰ ਲੈ ਕੇ ਕਹਿ ਰਹੇ ਹੋ ਕਿ ਜੋ ਹੋ ਰਿਹਾ ਹੈ ਪੰਚਾਇਤਾਂ ਕਰ ਰਹੀਆਂ ਸਹੀ ਹੈ, ਕਿੱਦਾਂ ਕਹਿੰਦੇ ਹੋ? ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ।
ਦੇਖੋ, ਪਹਿਲੀ ਤੇ ਗੱਲ ਇਹ ਧਰਤੀ ਪੰਜਾਬ ਦੀ ਜਿਹੜੀ ਆ, ਇਹ ਪੰਜਾਬੀਆਂ ਨੇ ਆਪਣੇ ਲਹੂ ਦੇ ਨਾਲ ਸਿੰਜ ਕੇ ਇਸ ਧਰਤੀ ਨੂੰ ਬਚਾਇਆ।
ਜੀ।
ਜਦੋਂ ਇਹ ਪੰਜਾਬ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ 'ਚ ਇਹ ਸੂਬਾ ਬਣਿਆ ਵੀ ਹੈ ਤੇ ਬੜੀਆਂ ਸ਼ਹਾਦਤਾਂ ਤੋਂ ਬਾਅਦ 'ਚ ਬਣਿਆ।
ਜੀ।
ਸ਼ਹਾਦਤਾਂ ਦੇਣ ਲਈ, ਲਹੂ ਡੋਲ੍ਹਣ ਦੇ ਲਈ, ਸਿਰ ਦੇਣ ਲਈ ਸਿੱਖ ਮੋਹਰੇ ਹੋਣ ਤੇ ਇਹਦੇ ਤੇ ਬੈਠ ਕੇ ਇੰਜੋਏ ਕਰਨ ਦੇ ਲਈ ਤੇ ਇਹਦੇ ਲਾਹੇ ਖੱਟਣ ਦੇ ਲਈ ਕੋਈ ਪ੍ਰਵਾਸੀ ਆ ਕੇ ਤੇ ਉਹਦੇ ਤੇ ਦਾਅਵੇ ਕਰਨ ਕਿ ਅਸੀਂ ਵੀ ਪੰਜਾਬੀ ਹਾਂ, ਤੇ ਉਹ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੀ। ਜੀ। ਜੀ।
ਸਾਡੀ ਬਰਦਾਸ਼ਤ ਤੋਂ ਇਹ ਚੀਜ਼ਾਂ ਬਾਹਰ ਨੇ।
ਪੰਜਾਬੀ ਕਿਹਨੂੰ ਮੰਨਦੇ ਹੋ? ਕਿਉਂਕਿ ਕੱਲ੍ਹ ਗੱਲ ਸੁਣ ਰਿਹਾ ਸੀ ਕਿਸੇ ਦੀ, ਜਿਹੜੇ ਤਿੰਨ ਦਹਾਕਿਆਂ ਤੋਂ ਪੰਜਾਬ 'ਚ ਰਹਿ ਰਹੇ ਹੈ, ਕਹਿੰਦੇ ਮੈਂ ਪੰਜਾਬੀ ਹਾਂ, ਤੁਸੀਂ ਪ੍ਰਵਾਸੀ ਕਹਿੰਦੇ ਕਹਿ ਲਓ, ਪਰ ਮੈਂ ਤਾਂ ਪੰਜਾਬੀ। ਤੁਸੀਂ ਕਿੱਦਾਂ ਕਰੋਗੇ, ਕੀ ਪ੍ਰਮਾਣਿਤ ਕਰੋਗੇ ਕਿ ਕਿਹੜਾ ਪੰਜਾਬੀ ਹੈ?
ਪੰਜਾਬੀ ਉਹ ਆ ਜਿਨ੍ਹਾਂ ਦੇ ਪੁਰਖੇ ਇੱਥੇ ਦਹਾਕਿਆਂ ਤੋਂ ਨਹੀਂ, ਸਦੀਆਂ ਤੋਂ ਰਹਿ ਰਹੇ, ਜਿਨ੍ਹਾਂ ਨੇ ਇਸ ਪੰਜਾਬ ਦੇ ਲਈ ਹਰ ਜੰਗ ਦੇ ਵਿੱਚ ਹਿੱਸੇ ਲਏ।
ਜੀ।
ਜਦੋਂ ਲਹੂ ਭਿੱਜਵੇਂ ਕਤਲ ਹੋ ਰਹੇ ਸੀ ਇੱਥੇ, ਤੇ ਉਦੋਂ ਵੀ ਉਹਨਾਂ ਨੇ ਪੰਜਾਬ ਦੇ ਉੱਤੇ ਆਪ ਦਾ ਦਾਅਵਾ ਨਹੀਂ ਛੱਡਿਆ।
ਜੀ।
ਪੰਜਾਬੀ ਅਸੀਂ ਉਹਨਾਂ ਨੂੰ ਮੰਨਦੇ ਹਾਂ। ਉਹ ਨਹੀਂ ਜਿਹੜਾ ਤਿੰਨ ਦਹਾਕਿਆਂ ਤੋਂ, ਚਾਰ ਦਹਾਕਿਆਂ ਤੋਂ ਜਾਂ ਦਸ ਦਹਾਕਿਆਂ ਤੋਂ ਆ ਕੇ ਬਹਿ ਗਿਆ।
ਉਹ ਨਹੀਂ। ਜਾਂ ਪੰਜਾਬੀ ਉਹ ਆ ਜਦੋਂ ਪੰਜਾਬ ਦੇ ਹੱਕਾਂ ਤੇ ਹਕੂਕਾਂ ਦੀ ਗੱਲ ਹੁੰਦੀ ਆ, ਉਹ ਸੜਕਾਂ ਤੇ ਉਤਰਦੇ ਆ, ਉਹ ਪ੍ਰੋਟੈਸਟ ਕਰਦੇ ਆ, ਉਹ ਆਪਣਾ ਦਰਦ ਜ਼ਾਹਰ ਕਰਦੇ ਆ। ਜਿਵੇਂ ਆਪਣਾ ਸਕਾ ਉਹਨੂੰ ਮੰਨਦੇ ਆ ਜਦੋਂ ਕੋਈ ਦੁੱਖ ਹੁੰਦਾ ਤੇ ਨਾਲ ਆ ਕੇ ਖੜੇ, ਉਹਨਾਂ ਹੀ ਆਪਾਂ ਰਿਸ਼ਤਾ ਮੰਨਦੇ ਆ ਨਾ।
ਜੀ। ਜੀ।
ਤੇ ਇਸ ਧਰਤੀ ਨਾਲ, ਇਸ ਖਿੱਤੇ ਨਾਲ ਵੀ ਜਿਹਦਾ ਰਿਸ਼ਤਾ ਉਹ ਆ ਜਿਹੜਾ ਜਿਹਦੇ ਜਿਹਦਾ ਦਰਦ ਜਾਗਦਾ ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਦੇ ਉੱਤੇ ਥੋਪੇ ਜਾ ਰਹੇ ਕਾਨੂੰਨਾਂ ਦੀ ਗੱਲ ਹੁੰਦੀ ਆ, ਜਦੋਂ ਪੰਜਾਬ ਦੀ ਨੌਜਵਾਨੀ ਦਾ ਘਾਣ ਹੁੰਦਾ ਆ, ਜਦੋਂ ਪੰਜਾਬ ਦੇ ਸੱਭਿਆਚਾਰਕ ਨੂੰ ਜਿਹੜੀ ਆ ਸੱਟ ਮਾਰੀ ਜਾਂਦੀ ਆ, ਜਿਹੜੇ ਲੋਕ ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ ਉਹ ਪੰਜਾਬੀ ਆ, ਜਿਹੜੇ ਪੰਜਾਬ ਦੇ ਨਾਲ ਦਰਦ ਰੱਖਦੇ ਆ।
ਜੀ।
ਜਿਹੜੇ ਪੰਜਾਬ ਚੋਂ ਲਾਹਾ ਖੱਟਣ ਲਈ ਸਿਰਫ ਆਏ ਉਹ ਪੰਜਾਬੀ ਨਹੀਂ ਹੋ ਸਕਦੇ।
ਪ੍ਰਵਾਸੀ ਦੀ ਗੱਲ ਜਦੋਂ ਆਉਂਦੀ ਹੈ ਨਾ ਪੰਜਾਬ ਦੇ ਵਿੱਚ ਖਾਸ ਕਰਕੇ, ਫਿਰ ਵਿਦੇਸ਼ ਦੀ ਗੱਲ ਵੀ ਚੱਲਦੀ ਹੈ। ਅਸੀਂ ਯੂਰਪ ਦੀ ਗੱਲ ਕਰ ਲਈਏ, ਕੈਨੇਡਾ ਦੀ ਕਰ ਲਈਏ, ਅਮਰੀਕਾ ਦੀ ਕਰ ਲਈਏ, ਅਰਬ ਕੰਟਰੀਆਂ ਦੀ ਗੱਲ ਕਰ ਲਈਏ, ਸਾਡੇ ਪੰਜਾਬੀ ਵੀ ਬਹੁਤ ਗਏ ਨੇ, ਉਹ ਵੀ ਤਾਂ ਉੱਥੇ ਪ੍ਰਵਾਸੀ ਨੇ, ਉਹਨਾਂ ਨੂੰ ਫਿਰ ਆਪਾਂ ਕਿੱਦਾਂ ਮੰਨਾਂਗੇ?
ਦੇਖੋ, ਪਹਿਲੀ ਤਾਂ ਗੱਲ ਮੈਨੂੰ ਲੱਗਦਾ ਦੋ ਸ਼ਬਦਾਂ ਦਾ ਸਾਨੂੰ ਫਰਕ ਸਮਝਣਾ ਚਾਹੀਦਾ, ਪ੍ਰਵਾਸੀ ਤੇ ਪਰਦੇਸੀ।
ਜੀ। ਪਰਦੇਸੀ।
ਪ੍ਰਵਾਸੀ ਆ ਜਿਹਦਾ ਪ੍ਰਵਾਸ ਕਿਸੇ ਇੱਕ ਜਗ੍ਹਾ ਤੋਂ ਉੱਠ ਕੇ ਦੂਜੀ ਜਗ੍ਹਾ ਤੇ ਹੋ ਰਿਹਾ, ਪਰਦੇਸੀ ਆ ਜਿਹੜਾ ਇੱਕ ਦੇਸ਼ ਛੱਡ ਕੇ ਦੂਜੇ ਦੇਸ਼ 'ਚ ਜਾ ਰਿਹਾ।
ਜੀ। ਜੀ।
ਪਹਿਲੀ ਤੇ ਗੱਲ, ਜਿਹੜੇ ਪੰਜਾਬੀ ਇੱਥੋਂ ਛੱਡ ਕੇ ਜਾ ਰਹੇ ਆ, ਉਹਨਾਂ ਦੇ ਛੱਡਣ ਦੀ ਵਜ੍ਹਾ ਕੀ ਹੈ?
ਜੀ। ਜੀ।
ਆਖਰ ਕਿਉਂ ਕੋਈ ਆਪਣੀ ਹੱਸਦੀ ਵਸਦੀ ਲੈਂਡ ਨੂੰ ਛੱਡ ਕੇ, ਆਪਣੇ ਸੁਖੀ ਪਰਿਵਾਰਾਂ ਨੂੰ ਛੱਡ ਕੇ, ਆਪਣੀ ਬਾਦਸ਼ਾਹਤ ਨੂੰ ਛੱਡ ਕੇ ਕੋਈ ਨੌਕਰੀਆਂ ਕਰਨ ਨੂੰ ਜਾਂ ਕਿਸੇ ਦੇ ਹੇਠਾਂ ਜਾ ਕੇ ਆਪਣੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋ ਰਿਹਾ? ਉਹਦੀ ਜੜ੍ਹ ਕੀ ਹੈ? ਜਦੋਂ ਸਰਕਾਰਾਂ ਤੁਹਾਨੂੰ ਇੰਨਾ ਧੱਕ ਦੇਣ, ਹਾਸ਼ੀਏ ਤੇ ਮਜਬੂਰ ਕਰ ਦੇਣ, ਜਦੋਂ ਲੋਕਾਂ ਨੂੰ ਇਹ ਮਹਿਸੂਸ ਹੋਣ ਲੱਗ ਪਵੇ ਕਿ ਇਸ ਧਰਤੀ ਤੇ ਤੇ ਇਹਨਾਂ ਨੇ ਸਾਡਾ ਰਹਿਣਾ ਹੀ ਜਿਹੜਾ ਹੈਗਾ ਆ ਉਹ ਦੁਸ਼ਵਾਰ ਕਰ ਦਿੱਤਾ, ਵੀ ਇੱਥੇ ਤਾਂ ਸਾਡਾ ਬੱਚੇ ਤੇ ਉਹਨਾਂ ਦਾ ਫਿਊਚਰ ਹੀ ਸੇਫ ਨਹੀਂ ਹੈ, ਜਿਸ ਕਦਰ ਹਕੂਮਤਾਂ ਨੇ ਸਾਡੀ ਨੌਜਵਾਨੀ ਨੂੰ ਕਤਲੇਆਮ ਕੀਤਾ। ਇੱਕ ਪੂਰਾ ਦਹਾਕਿਆਂ ਬੱਧੀ ਇੱਕ ਸਮਾਂ ਚੱਲਦਾ ਜਿਹਦੇ ਵਿੱਚ ਸਿੱਖਾਂ ਦੀ ਨੌਜਵਾਨੀ ਨੂੰ ਟਾਰਗੇਟ ਕਰਕੇ ਕਿਲ ਕੀਤਾ ਗਿਆ, ਮਾਰਿਆ ਗਿਆ ਉਹਨਾਂ ਦੇ ਉੱਤੇ। ਅੱਜ ਵੀ ਅੱਜ ਵੀ ਜਿਹੜਾ ਦੌਰ ਚੱਲਦਾ ਪਿਆ ਆ, ਜਦੋਂ ਪੰਜਾਬ ਦੀ ਨੌਜਵਾਨੀ ਦੇ ਹੁਨਰ ਦੇ ਮੁਤਾਬਕ, ਉਹਨਾਂ ਦੀ ਐਜੂਕੇਸ਼ਨ ਦੇ ਮੁਤਾਬਕ ਜਦੋਂ ਉਹਨਾਂ ਨੂੰ ਪੋਸਟਾਂ, ਤਾਕਤਾਂ ਤੇ ਜੋਬਾਂ ਦੇਣ ਦੀ ਗੱਲ ਆਉਂਦੀ ਆ, ਉਦੋਂ ਇਹ ਸਰਕਾਰਾਂ ਉਹ ਨੌਜਵਾਨੀ ਨੂੰ ਜਲੀਲ ਕਰਦੀਆਂ ਆ ਭਈ ਹਰਿਆਣੇ ਚੋਂ ਲਿਆ ਕੇ, ਹਿਮਾਚਲ ਚੋਂ ਲਿਆ ਕੇ ਜਾਂ ਰਾਜਸਥਾਨ ਚੋਂ ਲਿਆ ਕੇ ਤੇ ਨੌਜਵਾਨਾਂ ਦੀਆਂ ਭਰਤੀਆਂ ਕੀਤੀਆਂ ਜਾਂਦੀਆਂ, ਪਰ ਜਿਹੜੇ ਇੱਥੇ ਦੇ ਪੰਜਾਬ ਦੇ ਵਸਿੰਦੇ ਆ ਉਹਨਾਂ ਨੂੰ ਦਰਕਨਾਰ ਕੀਤਾ ਜਾਂਦਾ।
ਨਹੀਂ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ, ਤੁਸੀਂ ਵੀ ਕਰ ਰਹੇ ਹੋ, ਪਹਿਲਾਂ ਵੀ ਕਰਦੇ ਆਏ ਹੈ, ਲੇਕਿਨ ਪੰਜਾਬ ਦੇ ਵਿੱਚ ਉਹ ਕਾਨੂੰਨ ਲਾਗੂ ਨਹੀਂ ਹੋ ਰਿਹਾ। ਜਿਵੇਂ ਤੁਸੀਂ ਹਿਮਾਚਲ ਦੀ ਗੱਲ ਕੀਤੀ ਜਾਂ ਆਪਾਂ ਰਾਜਸਥਾਨ ਦੀ ਗੱਲ ਕਰ ਲਈਏ, ਹੋਰ ਵੀ ਕਈ ਸੂਬੇ ਨੇ ਜਿਨ੍ਹਾਂ ਦੇ ਵਿੱਚ ਨਾ ਤਾਂ ਜਗ੍ਹਾ ਲੈਣ ਦੀ ਹੈਗੀ ਪਰਮਿਸ਼ਨ, ਨਾ ਕਾਰੋਬਾਰ ਕਰਨ ਦੀ, ਕੁਝ ਇਸ ਤਰ੍ਹਾਂ ਦੇ ਹੈਗੇ ਆ। ਅਜਿਹੇ 'ਚ ਆਵਾਜ਼ ਬੁਲੰਦ ਕਰਨਾ ਤੇ ਇੱਕ ਆਪਣੇ ਹੱਕ ਲੈਣਾ, ਇੱਕ ਕਿੱਥੋਂ ਤੱਕ ਸਮਝਦੇ ਹੋ ਕਿੱਥੇ ਕਮੀ ਰਹਿ ਰਹੀ ਹੈ?
ਕਮੀ ਦੇਖੋ, ਜਿਹੜੀਆਂ ਸਟੇਟ ਪਾਲਿਸੀਆਂ ਨਾ ਉਹ ਹਮੇਸ਼ਾ ਸਿੱਖਾਂ ਦੇ ਖਿਲਾਫ ਰਹੀਆਂ।
ਜੀ।
ਸਿੱਖਾਂ ਦਾ ਇਹ ਕੌਮੀ ਘਰ ਆ ਪੰਜਾਬ, ਸਾਡਾ ਕਿਉਂਕਿ ਹਰ ਕੌਮ ਦਾ ਇੱਕ ਖਿੱਤਾ ਹੈ ਜਿੱਥੇ ਉਹ ਬਹੁ ਗਿਣਤੀ 'ਚ ਰਹਿੰਦੀ ਹੈ, ਜਿੱਥੇ ਉਹਨੇ ਵਧਣਾ ਫੁੱਲਣਾ ਤੇ ਪਸਰਨਾ ਹੁੰਦਾ ਹੈ।
ਜੀ। ਜੀ।
ਜਦੋਂ ਸੰਤਾਲੀ ਵੇਲੇ ਵੰਡ ਵੀ ਹੋਈ ਹੈ ਤੇ ਸਿੱਖਾਂ ਨੂੰ ਇਸ ਭਰੋਸੇ 'ਚ ਲੈ ਕੇ ਕੀਤੀ ਗਈ ਕਿ ਤੁਹਾਨੂੰ ਉੱਤਰ ਭਾਰਤ 'ਚ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਬਹੁ ਗਿਣਤੀ 'ਚ ਰਹਿ ਰਹੇ ਹੋਵੋਗੇ, ਤੁਹਾਡਾ ਰਾਜ ਹੋਊਗਾ, ਤੁਹਾਡੀ ਸਹਿਮਤੀ ਦੇ ਨਾਲ ਕਾਨੂੰਨ ਲਾਗੂ ਹੋਣਗੇ।
ਜੀ ਜੀ।
ਕੀ ਉਸ ਸਮੇਂ ਤੇ ਅੱਜ ਸਮੇਂ ਦੇ ਵਿੱਚ ਜਾਂ ਉਦੋਂ ਤੋਂ ਲੈ ਕੇ ਅੱਜ ਤੱਕ ਇੱਕ ਵਾਰ ਵੀ ਸਿੱਖਾਂ ਦੇ ਫੇਵਰ ਦੇ ਵਿੱਚ ਜਾਂ ਜਿਹੜੀ ਕਮਿਊਨਿਟੀ ਆ, ਸਿੱਖ ਕੌਮ ਆ, ਉਹਨੂੰ ਕਦੇ ਭਰੋਸੇ 'ਚ ਲੈ ਕੇ ਕਦੇ ਵੀ ਸਟੇਟ ਨੇ ਕੋਈ ਐਸਾ ਲਾਅ ਜਾਂ ਕੋਈ ਐਸਾ ਫੇਵਰ ਕੀਤਾ ਹੋਵੇ, ਪੰਜਾਬ ਦਾ ਕੋਈ ਬੰਦਾ ਦੱਸੇ। ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ ਸਟੇਟ ਨੇ, ਦਿੱਲੀ ਨੇ ਖਾਸ ਕਰਕੇ। ਜਦੋਂ ਵੀ ਕਾਨੂੰਨ ਬਣਦੇ ਆ, ਉਹ ਅਗਰ ਪੂਰੇ ਸੂਬਿਆਂ ਦੇ ਉੱਤੇ ਲਾਗੂ ਹੁੰਦੇ ਤੇ ਪੰਜਾਬ ਬਾਰੇ ਕਿਹੜੀ ਐਸੀ ਗੱਲ ਹੁੰਦੀ ਹੈ ਕਿ ਪੰਜਾਬ ਦੇ ਉੱਤੇ ਨਹੀਂ ਲਾਗੂ ਹੁੰਦੇ? ਪੂਰੇ ਦੁਨੀਆ ਦੇ ਜਿਹੜੇ ਰਾਈਪੀਨਲ ਐਕਟ ਹੈਗਾ ਉਹ ਪੂਰੀ ਦੁਨੀਆ ਦੇ ਉੱਤੇ ਹੈ, ਪੂਰੀ ਦੁਨੀਆ ਦੇ ਲਈ ਹੈ। ਤੇ ਜਿੱਥੇ ਕੋਈ ਕੁਦਰਤੀ ਸੋਮਾ ਉਹਦੀ ਜਿਹੜੀ ਜਦੋਂ ਉਹਦੇ ਕੋਈ ਨੁਕਸਾਨ ਝੱਲਣੇ ਆ ਜਿਸ ਖਿੱਤੇ ਨੇ, ਤੇ ਉਹਦੇ ਫਾਇਦੇ ਲੈਣ ਦੇ ਹੱਕਦਾਰ ਵੀ ਉਹ। ਰਾਜਸਥਾਨ ਪੱਥਰ ਵੇਚਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਅਗਲੇ ਇੱਕ ਸੈੱਲ ਨਹੀਂ ਚੱਕਣ ਦਿੰਦੇ ਉੱਥੋਂ ਫ੍ਰੀ ਦੇ ਵਿੱਚ, ਉਹਨਾਂ ਦਾ ਹੱਕ ਆ, ਪੈਸੇ ਲੈਂਦੇ ਲੈਣ।
ਜੀ ਜੀ ਜੀ
ਹਿਮਾਚਲ ਲੱਕੜ ਵੇਚਦਾ, ਪੇੜ ਦਿੰਦੇ ਆ, ਕੋਈ ਉੱਥੋਂ ਇੱਕ ਟਾਹਣੀ ਨਹੀਂ ਤੋੜਨ ਦਿੰਦਾ ਮਰਜ਼ੀ ਤੋਂ ਬਗੈਰ ਉਹਨਾਂ ਦੀ, ਕਿਉਂਕਿ ਉੱਥੇ ਦੇ ਜੇ ਨੁਕਸਾਨ ਹੈ ਤਾਂ ਉਹ ਲੋਕ ਝੱਲਦੇ ਆ।
ਜੀ
ਰਾਜਸਥਾਨ 'ਚ ਕੋਈ ਚੀਜ਼ ਪੈਦਾ ਨਹੀਂ ਹੁੰਦੀ, ਉੱਥੇ ਪੱਥਰ ਹੈ ਤਾਂ ਪੱਥਰ ਵੇਚਣ ਦਾ ਹੱਕ ਰੱਖਦੇ।
ਜੀ
ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਹੈ, ਹੜ੍ਹਾਂ ਦੀ ਮਾਰ ਪੰਜਾਬ ਝੱਲੇ, ਪਾਣੀਆਂ ਦੇ ਨੁਕਸਾਨ ਪੰਜਾਬ ਝੱਲੇ, ਪਰ ਉਸ ਪਾਣੀ ਦੇ ਜਦੋਂ ਲਾਹੇ ਲੈਣ ਦੀ ਗੱਲ ਆਉਂਦੀ ਹੈ ਤੇ ਉਹ ਧੱਕੇ ਨਾਲ ਜਬਰੀ ਲੁੱਟ ਕੇ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ। ਜਿਹੜੇ ਆਪਣੇ ਕਹਾਉਂਦੇ ਆ ਜੋ ਕਰ ਰਹੇ, ਜਦੋਂ ਇੱਥੇ ਬ੍ਰਿਟਿਸ਼ ਰਾਜ ਸੀ, ਗੋਰੇ ਸੀ, ਉਹ ਵੀ ਪੰਜਾਬ ਦੇ ਪਾਣੀ ਦਾ ਮੁਆਵਜ਼ਾ ਪੰਜਾਬ ਨੂੰ ਦਿੰਦੇ ਹੁੰਦੇ ਸੀ। ਜਦੋਂ ਇਸ ਕਦਰ ਧੱਕਾ ਹੋਏਗਾ, ਦੂਸਰੀ ਗੱਲ, ਅਸੀਂ ਜਿੱਥੇ ਬਹੁਤ ਗਿਣਤੀ 'ਚ ਰਹਿ ਰਹੇ ਉੱਥੇ ਇੱਕ ਪਾਲਿਸੀ ਦੇ ਤਹਿਤ ਪ੍ਰਵਾਸ ਕਰਾ ਕੇ ਇੱਥੇ ਲੋਕਾਂ ਨੂੰ ਸੈੱਟ ਕੀਤਾ ਜਾ ਰਿਹਾ।
ਜੀ। ਪਾਲਿਸੀ ਦੇ ਤਹਿਤ ਮੀਨ?
ਬਿਲਕੁਲ, ਕਿਉਂਕਿ ਸਿੱਖਾਂ ਨੂੰ ਘੱਟ ਗਿਣਤੀ ਕਰਨਾ ਇੱਥੋਂ, ਸਿੱਖ ਘੱਟ ਗਿਣਤੀ 'ਚ ਹੋਣਗੇ ਤੇ ਛੇਤੀ ਦੱਬੇ ਜਾਣਗੇ, ਖਤਮ ਹੋ ਜਾਣਗੇ। ਕਿਸੇ ਕੌਮ ਨੂੰ ਖਤਮ ਕਰਨ ਦੇ ਕੀ ਕੀ ਪੈਮਾਨੇ ਹੁੰਦੇ ਨੇ? ਜਿਹੜੀ ਜਿਹੜੀ ਚੀਜ਼ ਸਾਨੂੰ ਐਜ਼ ਅ ਕੌਮ ਜਿਹੜੇ ਸਾਡੇ ਸਿਧਾਂਤ ਨੇ ਉਹ ਬਣਾਉਂਦੀ ਹੈ, ਸਾਡੀ ਲੈਂਗੁਏਜ, ਸਾਡਾ ਸੱਭਿਆਚਾਰ, ਸਾਡਾ ਖਿੱਤਾ, ਸਾਡਾ ਇਸ਼ਟ, ਇਹ ਸਾਰੀਆਂ ਚੀਜ਼ਾਂ ਰਲ ਕੇ ਅਸੀਂ ਇੱਕ ਕੌਮ ਬਣਦੇ ਵੱਖਰੀ। ਤੇ ਸਾਡੀ ਹਰ ਇੱਕ ਚੀਜ਼ ਨੂੰ ਜਿਹੜੀ ਆ ਉਹ ਸੱਟ ਮਾਰੀ ਜਾ ਰਹੀ ਸਟੇਟ ਵੱਲੋਂ। ਭਾਸ਼ਾ ਸਾਡੀ ਦੇ ਲਈ ਅਸੀਂ ਲੜਦੇ ਪਏ, ਲੈਂਡ ਆਪਣੀ ਦੇ ਲਈ ਲੜਦੇ ਪਏ, ਸੱਭਿਆਚਾਰ ਆਪਣੇ ਦੇ ਲਈ ਲੜਦੇ ਪਏ ਅਸੀਂ, ਇਸ਼ਟ ਆਪਣੇ ਦੇ ਲਈ ਲੜਦੇ ਪਏ। ਦੁਨੀਆ ਦੇ ਉੱਤੇ ਕੋਈ ਇੱਕ ਕੌਮ ਦਿਖਾਓ ਜਿਹਦੇ ਨਾਲ ਇੱਦਾਂ ਧੱਕਾ ਕੀਤਾ ਜਾਂਦਾ ਵੀ ਸਾਡਾ ਇਸ਼ਟ ਗਲੀਆਂ ਦੇ ਵਿੱਚ ਰੋਲਿਆ ਜਾਂਦਾ ਤੇ ਸਿੱਖ ਸੜਕਾਂ ਤੇ ਬੈਠੇ ਗੋਲੀਆਂ ਖਾਂਦੇ ਹੱਕ ਲੈ ਲਈ। ਇਹ ਹਾਲਾਤ ਆ। ਫਿਰ ਸਿੱਖਾਂ ਨੂੰ ਇਹ ਸਵਾਲ ਕੀਤੇ ਜਾਂਦੇ ਆ ਵੀ ਤੁਹਾਨੂੰ ਕੀ ਪਰੇਸ਼ਾਨੀ ਹੈ?
ਜੀ ਜੀ।
ਸਰਕਾਰ ਦੱਸੇ ਉਹਦੀ ਕੀ ਮਜਬੂਰੀ ਆ ਵੀ ਜਿਹੜਾ ਪ੍ਰਵਾਸੀਆਂ ਨੂੰ ਇੱਥੇ ਲਿਆ ਕੇ ਜਬਰੀ ਕਿਉਂ ਠੋਸਿਆ ਜਾ ਰਿਹਾ?
ਸਰਕਾਰ ਤੋਂ ਪਹਿਲਾਂ ਜੇ ਮੈਂ ਤੁਹਾਨੂੰ ਇੱਕ ਸਵਾਲ ਕਰ ਦਵਾਂ, ਅੱਜ ਦੇ ਸਮੇਂ ਅਸੀਂ ਜੇ ਗੱਲ ਕਰੀਏ, ਸਾਡੇ ਕੋਲ ਲੇਬਰ ਕਿਹੜੀ ਹੈਗੀ ਹੈ?
ਬਿਲਕੁਲ ਕਰੋ।
ਪ੍ਰਵਾਸੀ ਹੀ ਲੇਬਰ ਕਰ ਰਹੇ ਨੇ, ਹੋਰ ਫਿਰ ਲੇਬਰ ਕੌਣ ਕਰੇਗਾ? ਜੇ ਲੇਬਰ ਨਹੀਂ ਹੋਏਗੀ ਤੇ ਆਪਣਾ ਪੰਜਾਬ ਉੱਨਤੀ ਕਿਵੇਂ ਕਰੇਗਾ? ਇਹਦਾ ਜਵਾਬ ਦਿਓ।
ਅੱਜ ਤੱਕ ਕਿਸੇ ਬੰਦੇ ਨੇ ਕਿਸੇ ਪ੍ਰਵਾਸੀ ਨੂੰ ਲੇਬਰ ਕਰਨ ਤੋਂ ਰੋਕਿਆ ਹੋਵੇ ਤਾਂ ਦੱਸੋ, ਜਾਂ ਮੈਂ ਮੈਂ ਕਦੇ ਕਿਹਾ ਹੋਵੇ ਕਿ ਪ੍ਰਵਾਸੀ ਆ ਕੇ ਲੇਬਰ ਨਹੀਂ ਕਰ ਸਕਦੇ?
ਜੀ। ਕਿਸ ਚੀਜ਼ ਨੂੰ ਰੋਕ, ਜੇ ਇੱਕ ਬੰਦਾ ਲੇਬਰ ਕਰੇਗਾ ਕੀ?
ਸਾਡਾ ਇਤਰਾਜ਼ ਤੇ ਪੱਕੇ ਵਸੇਵੇ ਦਾ, ਪ੍ਰਵਾਸੀ ਜੇ ਪਰਦੇਸੀ ਕੈਨੇਡਾ ਜਾ ਕੇ ਦੁਬਾਰਾ ਇੱਥੇ ਆ ਸਕਦੇ, ਅਮਰੀਕਾ ਜਾ ਕੇ ਲੱਖਾਂ ਦੀਆਂ ਟਿਕਟਾਂ ਲਾ ਕੇ ਇੱਥੇ ਆ ਸਕਦੇ, ਪ੍ਰਵਾਸੀ ਨੂੰ ਇੱਥੋਂ ਵਾਪਸ ਬਿਹਾਰ ਜਾਂ ਯੂਪੀ ਜਾਣ 'ਚ ਕੀ ਤਕਲੀਫ ਤੇ ਕੀ ਪ੍ਰੋਬਲਮ ਹੈ?
ਜੀ। ਮਤਲਬ ਆਪਣੀ ਜ਼ਿੰਦਗੀ ਦੇ ਲਗਭਗ, ਜਿਵੇਂ ਉਹ ਕੱਲ੍ਹ ਆਪਾਂ ਇੰਟਰਵਿਊ ਕਰ ਰਹੇ, ਤਿੰਨ ਦਹਾਕੇ ਉਹਦੇ ਪਰਿਵਾਰ ਦੇ ਲਗਾਤੇ, ਉਹ ਕੰਮ ਕਰਕੇ ਵਾਪਸ ਚਲੇ ਜਾਵੇ
ਹਾਂ, ਕੀ ਇਤਰਾਜ਼ ਹੈ ਉਹਦੇ ਵਿੱਚ? ਉਹਦੇ ਵਿੱਚ ਕੀ ਇਤਰਾਜ਼ ਹੈ? ਸਾਡੇ ਲੋਕ ਨਹੀਂ ਜਾਂਦੇ ਦੁਬਈਆਂ ਦੇ ਵਿੱਚ, ਅੱਧਿਓਂ ਜ਼ਿਆਦਾ ਪੰਜਾਬ ਬੈਠਾ ਦੁਬਈ ਦੇ ਵਿੱਚ ਕੰਮ ਕਰਦੇ, ਵਾਪਸ ਆਪਣੇ ਟੱਬਰ ਦੇ ਵਿੱਚ ਆਉਂਦੇ ਆ। ਐਸੀ ਕੀ ਮਜਬੂਰੀ ਆ ਵੀ ਇੱਥੇ ਪੱਕੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ?
ਤੇ ਉਹਨਾਂ ਦੇ ਪੱਕੇ।
ਇਹ ਕੋਈ ਦੇਖੋ, ਹਰ ਹਰ ਜਗ੍ਹਾ ਦੇ ਨਾ ਕੋਈ ਪਾਲਿਸੀ ਪ੍ਰੋਗਰਾਮ ਹੁੰਦੇ ਆ।
ਜੀ।
ਜੇ ਹਿਮਾਚਲ ਨਹੀਂ ਲੈਂਡ ਦਿੰਦਾ ਪਿਆ, ਕੋਈ ਕਾਰਨ ਹੈ ਨਾ, ਵਜ੍ਹਾ ਹੈ।
ਜੀ।
ਉਹ ਕਹਿੰਦੇ ਸਾਡੇ ਕੋਲ ਜੀ ਲਿਮਟਿਡ ਹੈ, ਜਾਂ ਉਹਨਾਂ ਦੇ ਟੈਰੀਟਰੀ ਦੇ ਹੋਰ ਮਸਲੇ ਹੋ ਸਕਦੇ।
ਜੀ। ਜੀ।
ਸਾਡੇ ਵੀ ਮਸਲੇ ਆ। ਅਸੀਂ ਬੀਇੰਗ ਅ ਕੌਮ ਸੋਚਦੇ ਹਾਂ।
ਜੀ।
ਇੱਕ ਕੌਮ ਨੇ ਆਪਣੇ ਵਧਣ ਫੁੱਲਣ ਲਈ, ਆਪਣੇ ਪਸਰਨ ਦੇ ਲਈ ਉਹਨੇ ਵੀ ਤਾਂ ਸਿਧਾਂਤ ਘੜਨੇ। ਜੇ ਸਟੇਟ ਨਹੀਂ ਘੜ ਰਹੀ, ਕੋਈ ਕਾਨੂੰਨ ਇਸ ਚੀਜ਼ ਲਈ ਸੁਹਿਰਦ ਨਹੀਂ ਆ, ਸਰਕਾਰਾਂ ਨਹੀਂ ਚਾਹੁੰਦੀਆਂ ਵੀ ਇਹਨਾਂ ਨੂੰ ਕੋਈ ਸੁੱਖ ਦਾ ਸਾਹ ਆਵੇ, ਲੋਕ ਆਪਸ ਵਿੱਚ ਲੜ ਲੜ ਮਰਨ, ਲੋਕਾਂ ਨੇ ਤੇ ਆਪਣੇ ਬਿਹਾਫ ਦੇ ਉੱਤੇ ਕੋਈ ਨਾ ਕੋਈ ਹੱਲ ਕੱਢਣਾ ਹੀ ਹੈ।
ਜੀ। ਪਰ
ਜੇ ਇੱਕ ਪਿੰਡ ਜਿੱਥੇ ਵਾਰਦਾਤਾਂ ਹੋਣ, ਉਹਨਾਂ ਵਿੱਚ ਮਹਿਸੂਸ ਹੋਵੇ ਕਿ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਹੀ ਸੇਫ ਨਹੀਂ, ਤੇ ਉਹ ਹੁਣ ਸਰਕਾਰ ਦੇ ਮੂੰਹ ਵੱਲ ਦੇਖੀ ਜਾਣ ਵੀ ਜੇ ਸਰਕਾਰ ਨਹੀਂ ਕੋਈ ਚਾਰਾਜੋਈ ਕਰਦੀ ਤੇ ਪੰਜਾਬ ਦੇ ਲੋਕ ਆਪਣੇ ਬਿਹਾਫ ਦੇ ਉੱਤੇ ਵੀ ਕੁਝ ਨਾ ਕਰਨ।
ਜੀ। ਜੀ। ਪਰ ਜਿਹਦੇ ਕਾਨੂੰਨ ਕਹਿੰਦਾ ਨਾ, ਜੋ ਮੈਂ ਸੁਣਿਆ ਵੇ, ਕਾਨੂੰਨ ਕਹਿੰਦਾ, ਕਾਨੂੰਨ 'ਚ ਤੁਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ। ਹਾਂ, ਜੇ ਉਸਨੇ ਕੋਈ ਗਲਤ ਕੀਤਾ, ਜਿਵੇਂ ਤੁਸੀਂ ਕਹਿੰਦੇ ਹੋ ਗੈਰ ਕਾਨੂੰਨੀ ਕੰਮ ਕੀਤਾ, ਉਹਦੇ ਲਈ ਕਾਨੂੰਨ ਹੈ, ਕਾਨੂੰਨ ਦੇ ਵਿੱਚ ਤਾਂ ਫਿਰ ਗੱਲ ਕੀਤੀ ਜਾ ਸਕਦੀ ਹੈ।
ਦੇਖੋ, ਮੇਰਾ ਮੰਨਣਾ ਪਰਸਨਲੀ ਇਹ ਆ, ਇੰਡੀਆ ਦੇ ਵਿੱਚ ਬਹੁਤ ਸਾਰੇ ਐਸੇ ਕਾਨੂੰਨ ਆ ਜਿਨ੍ਹਾਂ ਦੇ ਖਿਲਾਫ ਸਿੱਖ ਲੜਦੇ ਆਏ ਅੱਜ ਤੱਕ।
ਜੀ। ਜੀ।
ਕੋਈ ਬੰਦਾ ਇਹ ਦਾਅਵਾ ਕਰ ਸਕਦਾ ਕਿ ਹਰ ਕਾਨੂੰਨ ਬਿਲਕੁਲ ਠੀਕ ਬਣਿਆ? ਕਿੱਦਾਂ ਕਿੱਦਾਂ ਦੇ ਕਾਨੂੰਨ ਆ, ਕਾਨੂੰਨ ਦੀ ਆੜ ਦੇ ਵਿੱਚ ਵੀ ਤਾਂ ਗਲਤ ਕੰਮ ਹੁੰਦੇ ਆ ਨਾ।
ਜੀ।
ਜਾਂ ਕੋਈ ਨੀਤੀ ਘਾੜਾ, ਕੋਈ ਕਾਨੂੰਨ ਘਾੜਾ ਦੱਸ ਦੇਵੇ ਵੀ ਕੱਲ ਨੂੰ ਕਾਨੂੰਨ ਕਹਿ ਦੂਗਾ ਜੀ ਤੁਹਾਡੇ ਗੁਰਦੁਆਰਿਆਂ ਦੇ ਮੁੱਢ ਅਸੀਂ ਸ਼ਰਾਬ ਦੇ ਠੇਕੇ ਖੋਲ੍ਹਣ ਦੀ ਪਰਮਿਸ਼ਨ ਦਿੰਦੇ ਹਾਂ, ਫਿਰ ਸਿੱਖ ਮੰਨ ਲੈਣਗੇ ਉਸ ਕਾਨੂੰਨ ਨੂੰ?
ਜੀ।
ਸਾਡੇ ਲਈ ਕਾਨੂੰਨ ਸੈਕੰਡਰੀ ਆ, ਸਾਡੇ ਲਈ ਪੰਥ ਪ੍ਰਥਮ।
ਜੀ।
ਪੰਥ ਵਸੇ ਮੈਂ ਉਜੜਾ। ਸਾਡੇ ਕੋਲ ਸਿਧਾਂਤ ਸਿੱਖੀ ਦੇ ਪਹਿਲਾਂ ਗੁਰੂ ਦਾ ਫਰਮਾਨ, ਉਹਦੇ ਅਕੋਰਡਿੰਗ ਅਸੀਂ ਚੱਲਣਾ।
ਫਿਰ ਕਾਨੂੰਨ ਪੰਜਾਬ ਦੇ ਵਿੱਚ ਇਹ ਲਾਗੂ ਹੋਣੇ ਨਹੀਂ ਚਾਹੀਦੇ? ਇਹਨੂੰ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਖੇਤਰੀ ਪਾਰਟੀਆਂ ਕੀ ਕਰ ਰਹੀਆਂ?
ਇਹ ਤੇ ਸਰਕਾਰਾਂ ਜਵਾਬ ਦੇਣ, ਸਰਕਾਰਾਂ ਕੀ ਚਾਹੁੰਦੀਆਂ, ਸਰਕਾਰਾਂ ਆਪਣੀ ਮਨਸ਼ਾ ਕਲੀਅਰ ਕਰਨ ਕਿ ਪੰਜਾਬ ਦੇ ਨਾਲ ਕਿਹੜਾ ਵੈਰ ਤੇ ਧਰੋਹ ਕਮਾ ਰਹੀਆਂ ਸਰਕਾਰਾਂ। ਜੇ ਬਾਕੀ ਸੂਬਿਆਂ ਦੀ ਸੁਹਿਰਦਤਾ ਨੂੰ ਦੇਖਦਿਆਂ ਉਹਨਾਂ ਦੇ ਵਿੱਚ ਕਾਨੂੰਨ ਇਦਾਂ ਦੇ ਲਾਗੂ ਹੋ ਸਕਦੇ ਆ, ਬੜੇ ਸਾਰੇ ਇਦਾਂ ਦੀਆਂ ਸਟੇਟਾਂ ਆ ਜਿੱਥੇ ਤੁਸੀਂ ਜਾ ਕੇ ਲੈਂਡ ਨਹੀਂ ਪਰਚੇਜ਼ ਕਰ ਸਕਦੇ, ਜੇ ਉਹਨਾਂ ਲਈ ਕਾਨੂੰਨ ਬਣ ਸਕਦੇ ਆ, ਪੰਜਾਬ ਦੇ ਲਈ ਕਾਨੂੰਨ ਕਿਉਂ ਨਹੀਂ ਬਣਾਇਆ ਜਾਂਦਾ?
ਫਿਰ ਕਾਨੂੰਨ ਫਿਰ ਇਹੀ ਗੱਲ ਹੈ ਨਾ, ਕਾਨੂੰਨ ਬਣਨਾ ਚਾਹੀਦਾ ਨਾ। ਇਦਾਂ ਤਾਂ ਲੱਗਦਾ ਹੈ ਨਾ ਕਿ ਉਹਨਾਂ ਨਾਲ ਧੱਕਾ ਹੋ ਰਿਹਾ, ਉਹ ਵੀ ਕਹਿ ਰਹੇ ਸਾਡੇ ਨਾਲ ਧੱਕਾ ਹੋ ਰਿਹਾ।
ਕਾਨੂੰਨ ਤਦ ਤੱਕ ਨਹੀਂ ਸਰਕਾਰਾਂ ਬਣਾਉਂਦੀਆਂ ਜਦ ਤੱਕ ਲੋਕ ਆਵਾਜ਼ ਬੁਲੰਦ ਨਹੀਂ ਕਰਦੇ। ਅੱਜ ਪੰਚਾਇਤਾਂ ਨੇ ਪਰਚੇ ਪਾਉਣੇ ਸ਼ੁਰੂ ਕੀਤੇ, ਮਤੇ ਪਾਉਣੇ ਸ਼ੁਰੂ ਕੀਤੇ, ਤੁਸੀਂ ਰੁਕੋ, ਹੋ ਸਕਦਾ ਇਹ ਪੰਚਾਇਤ ਹਰ ਘਰ ਜਦੋਂ ਪਿੰਡ ਪਿੰਡ ਦੇ ਵਿੱਚ ਮਤੇ ਪੈਣੇ ਸ਼ੁਰੂ ਹੋ ਗਏ, ਸਰਕਾਰਾਂ ਨੂੰ ਕਾਨੂੰਨ ਬਣਾਉਣੇ ਪੈ ਜਾਣੇ।
ਜੀ। ਜੀ। ਜੀ।
ਲੋਕ ਸਰਕਾਰਾਂ ਤੇ ਇੰਨੀਆਂ ਨਿਕੰਮੀਆਂ ਹੋ ਚੁੱਕੀਆਂ, ਉਹ ਪਹਿਲਾਂ ਲੋਕਾਂ ਦਾ ਲਹੂ ਨਿਚੋੜਦੀਆਂ, ਫਿਰ ਕਿਸੇ ਗੱਲ ਤੇ ਆਉਂਦੀਆਂ।
ਜੀ।
ਜਿਹੜੇ ਅਸੀਂ ਡਿਮਾਂਡ ਨਹੀਂ ਕੀਤੇ ਕਾਨੂੰਨ, ਉਹ ਸਾਡੇ ਤੇ ਧੱਕੇ ਨਾਲ ਥੋਪ ਰਹੇ ਆ।
ਜੀ। ਜੀ।
ਉਹ ਕਾਨੂੰਨ ਅਸੀਂ ਬੰਦ ਕਰਾਉਣ ਲਈ ਸੜਕਾਂ ਤੇ ਬਹਿੰਦੇ ਪਏ ਹਾਂ।
ਜੀ।
ਜਿਹੜੇ ਅਸੀਂ ਕਹਿੰਦੇ ਬਣਾਓ, ਉਹ ਬਣਾਉਂਦੇ ਨਹੀਂ ਪਏ। ਮਤਲਬ ਕੁੱਲ ਮਿਲਾ ਕੇ ਸਾਨੂੰ ਉਹਨਾਂ ਨੇ ਐ ਬਣਾਤਾ, ਪੇਸ਼ ਕਰਤਾ, ਜਾਂ ਲੋਕਾਂ 'ਚ ਸਾਡੀ ਇਮੇਜ ਐ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਇਹ ਖਰੇ ਵਿਹਲੇ ਹੀ ਆ ਲੋਕ। ਅਸੀਂ ਵੀ ਆਪਣੀ ਜ਼ਿੰਦਗੀ ਸਕੂਨ ਦੇ ਨਾਲ ਜੀਣੀ ਚਾਹੁੰਦੇ ਹਾਂ।
ਜੀ।
ਅਸੀਂ ਵੀ ਚਾਹੁੰਦੇ ਕਿ ਅਸੀਂ ਆਪਣੇ ਪਰਿਵਾਰਾਂ 'ਚ, ਕਾਰੋਬਾਰਾਂ ਦੇ ਵਿੱਚ ਧਿਆਨ ਦਈਏ। ਅਸੀਂ ਐਕਟਿਵਿਸਟ ਹਾਂ, ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾ ਸਕਦੀ।
ਜੀ।
ਅਸੀਂ ਵੀ ਵਿਜ਼ਨਰੀ ਹਾਂ, ਸਾਨੂੰ ਦਿਖ ਰਿਹਾ ਕਿ ਅੱਜ ਜੋ ਕਲਚਰ ਸਾਡਾ ਡਿਲੂਟ ਕੀਤਾ ਜਾ ਰਿਹਾ, ਕਲਚਰ ਤੇ ਵੀ ਤਾਂ ਪ੍ਰਭਾਵ ਪੈਂਦੇ ਆ ਨਾ।
ਜੀ। ਜੀ।
ਹੁਣ ਜਦੋਂ ਤੁਸੀਂ ਲੁਧਿਆਣੇ ਚੱਲ ਜਾਓ, ਲੁਧਿਆਣੇ ਦੇ ਲੋਕਾਂ ਦੀਆਂ ਕਿੰਨੀਆਂ ਵੀਡੀਓ ਤੁਹਾਨੂੰ ਸੋਸ਼ਲ ਮੀਡੀਆ ਤੇ ਪਈਆਂ ਦਿਖਾ ਦਿੰਦੇ ਆ।
ਜੀ। ਜੀ।
ਲੋਕ ਕਹਿੰਦੇ ਸਾਡਾ ਗਲੀ ਦੇ ਵਿੱਚ ਹਨੇਰੇ ਹੋਣ ਤੋਂ ਬਾਅਦ ਚ ਨਿਕਲਣਾ ਦੁਸ਼ਵਾਰ ਹੋਇਆ ਪਿਆ, ਅਸੀਂ ਬੱਚਿਆਂ ਨਾਲ, ਸਿਆਣਿਆਂ ਨਾਲ ਗਲੀ ਚੋਂ ਬਾਹਰ ਨਹੀਂ ਨਿਕਲ ਸਕਦੇ, ਬਦਮਾਸ਼ਾਂ ਦੀ ਤਰ੍ਹਾਂ ਟੋਲੇ ਬਣਾ ਬਣਾ ਕੇ ਬੰਦੇ ਬੈਠੇ ਆ, ਕੱਪੜੇ ਪਾਉਣ ਦੀ ਸੈਂਸ ਨਹੀਂ ਉਹਨਾਂ ਨੂੰ, ਖਾਣ ਪੀਣ ਦੀ ਸੈਂਸ ਨਹੀਂ। ਕਲਚਰ ਹੈ ਨਾ।
ਜੀ।
ਯੂਪੀ ਬਿਹਾਰ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਕੋਈ ਅੱਧੇ ਅੱਧ ਕੱਪੜੇ ਪਾ ਕੇ ਬੈਠਾ, ਕਿਸੇ ਨੂੰ ਕੋਈ ਦਿੱਕਤ ਨਹੀਂ। ਸਾਡਾ ਨਹੀਂ ਹੈ ਕਲਚਰ, ਸਾਡੇ ਤੋਂ ਨਹੀਂ ਬਰਦਾਸ਼ਤ ਹੁੰਦੀਆਂ ਉਹ ਚੀਜ਼ਾਂ। ਸਾਡੀਆਂ ਧੀਆਂ ਭੈਣਾਂ ਜਦੋਂ ਗਲੀਆਂ 'ਚ ਨਿਕਲਦੀਆਂ, ਬਾਜ਼ਾਰਾਂ 'ਚ ਨਿਕਲਦੀਆਂ, ਜੇ ਇੱਕ ਪਿੰਡ ਪੂਰਾ ਦੀ ਪੂਰਾ ਮਤਾ ਪਾ ਰਿਹਾ, ਤੁਸੀਂ ਉਹ ਸਾਰੇ ਪਿੰਡ ਦੇ ਲੋਕਾਂ ਨੂੰ ਬੇਵਕੂਫ ਮੰਨੋਗੇ?
ਨਹੀਂ, ਪਰ ਕੱਲ੍ਹ ਨੂੰ
ਕੋਈ ਤੇ ਮਜਬੂਰੀ ਹੋਏਗੀ ਨਾ, ਕਿੰਨੇ ਪਰੇਸ਼ਾਨ ਹੋ ਕੇ ਉਹਨਾਂ ਲੋਕਾਂ ਨੇ ਮਤਾ ਪਾਇਆ ਹੋਊਗਾ।
ਕੱਲ੍ਹ ਨੂੰ ਨਾ ਇਹ ਜਿਹੜੀ ਸਥਿਤੀ ਹੈ ਟਕਰਾਅ ਦੀ ਸਥਿਤੀ 'ਚ ਬਦਲ ਸਕਦੀ ਹੈ। ਇਹਨੂੰ ਤੋਂ ਵੀ ਰੋਕਣਾ ਪੰਜਾਬ ਦੇ, ਜੇ ਤੁਸੀਂ ਬੁੱਧੀਜੀਵੀ ਹੋ, ਤੁਸੀਂ ਪੰਜਾਬ ਦਾ ਸੋਚਦੇ ਹੋ, ਪੰਜਾਬ ਦੇ ਲਈ ਸਾਰੀਆਂ ਗੱਲਾਂ ਕਰਦੇ, ਤੁਹਾਨੂੰ ਨਹੀਂ ਲੱਗਦਾ ਕੱਲ੍ਹ ਨੂੰ ਟਕਰਾਅ ਦੀ ਸਥਿਤੀ ਹੋ ਸਕਦੀ ਹੈ?
ਇਹ ਟਕਰਾਅ ਕਿਹਨਾਂ ਵੱਲੋਂ, ਕਿਹਨਾਂ ਵੱਲੋਂ?
ਬਿਲਕੁਲ, ਉਹ ਕੱਲ੍ਹ ਕਹਿ ਰਹੇ ਸੀ ਜਿਹੜੇ ਪ੍ਰਵਾਸੀ।
ਜਿਹੜੇ ਜਿਹੜੇ ਪ੍ਰਵਾਸੀ ਆ, ਅੱਜ ਪ੍ਰਵਾਸੀਆਂ ਨੇ ਕਿੰਨੀਆਂ ਵਾਰਦਾਤਾਂ ਕਤਲ ਦੀਆਂ ਕੀਤੀਆਂ।
ਜੀ।
ਕੀ ਕਿਸੇ ਪੰਜਾਬੀ ਨੇ ਉਹਦੇ ਕਾਊਂਟਰ 'ਚ ਦੁਸ਼ਮਣੀ ਵਜੋਂ ਵੈਰ ਲੈਣ ਲਈ, ਬਦਲਾ ਲੈਣ ਦੇ ਲਈ ਕਿਸੇ ਭਈਏ ਤੇ ਥੱਪੜ ਮਾਰਿਆ? ਕਿਸੇ ਪ੍ਰਵਾਸੀ ਦਾ ਕਤਲ ਕੀਤਾ? ਕਿਸੇ ਧੀ ਭੈਣ ਦੀ ਕੋਈ ਇੱਜ਼ਤ ਲੁੱਟੀ? ਜੇ ਅਸੀਂ ਸਬਰ ਰੱਖ ਕੇ ਬੈਠੇ ਆ ਤੇ ਸਾਨੂੰ ਹੀ ਇਹ ਸਵਾਲ ਹੋਣ ਕਿ ਟਕਰਾਅ ਦੀਆਂ ਸਥਿਤੀ ਬਣਨੀ ਆ, ਫਿਰ ਪ੍ਰਵਾਸੀਆਂ ਨੂੰ ਇਹ ਸਵਾਲ ਕਿਉਂ ਨਹੀਂ ਹੈਗੇ?
ਜੀ। ਜੀ।
ਟਕਰਾਅ ਦੀ ਸਥਿਤੀ 'ਚ ਪ੍ਰਵਾਸੀ ਕਿਉਂ ਆਉਂਦਾ ਪਿਆ?
ਜੀ। ਨਹੀਂ, ਜਦੋਂ ਤੁਸੀਂ ਕਿਸੇ ਨੂੰ ਦੇਖੋ, ਇੱਕ ਬੰਦਾ ਆ ਕੇ ਦਸ ਵੀਹ ਸਾਲ ਲਗਾ ਰਿਹਾ, ਪੰਜਾਬ ਦੇ ਵਿੱਚ ਕੰਮ ਕਰ ਰਿਹਾ, ਉਹਨੇ ਰੋਜ਼ੀ ਰੋਟੀ ਇੱਥੇ ਕਮਾਈ, ਆਪਣਾ ਘਰ ਬਣਾ ਲਿਆ, ਜਦੋਂ ਉਹਨੂੰ ਉੱਥੇ ਭਜਾਵਾਂਗੇ ਜਾਂ ਆਪਾਂ ਭਜਾਵਾਂਗੇ ਨਾ, ਵਰਡ ਮੈਂ ਗਲਤ ਹੋ ਸਕਦਾ, ਜੇ ਆਪਾਂ ਕਹਾਂਗੇ ਤੁਸੀਂ ਚਲੇ ਜਾਓ ਆਪਣੇ ਦੇਸ਼ ਵਾ ਆਪਣੇ ਪ੍ਰਦੇਸ਼ ਵਾਪਸ, ਤੇ ਫਿਰ ਉਹਨਾਂ ਨੇ ਤਾਂ ਕਹਿਣਾ ਨਾ ਮੈਂ ਕਿੱਥੋਂ ਜਾਵਾਂਗਾ, ਉਹ ਕਰੇਗਾ ਨਾ ਵਿਰੋਧ ਤਾਂ ਕਰੇਗਾ ਨਾ ਜੀ।
ਦੇਖੋ, ਉਹ ਮੈਂ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਦਸ ਸਾਲ ਛੱਡੋ, ਕੋਈ ਸੌ ਸਾਲ ਇੱਥੇ ਕੰਮ ਕਰੇ, ਸਾਨੂੰ ਕੰਮ ਕਰਨ 'ਚ ਕੋਈ ਇਤਰਾਜ਼ ਨਹੀਂ।
ਜੀ। ਜੀ।
ਹਰ ਬੰਦੇ ਦਾ ਆਪ ਦੀ ਮਿੱਟੀ ਦੇ ਨਾਲ ਮੋਹ ਹੁੰਦਾ।
ਜੀ।
ਪ੍ਰਵਾਸੀ ਆਪ ਦੀ ਮਿੱਟੀ ਦੇ ਨਾਲ ਜੇ ਜਿਹੜੀ ਜਿਹੜੀ ਮਾਂ ਨੇ ਜੰਮਿਆ ਹੋਵੇ, ਜੇ ਮੈਂ ਉਹਨੂੰ ਛੱਡ ਕੇ ਆ ਗਿਆ ਤੇ ਮੈਂ ਕਿਸੇ ਬੇਗਾਨੇ ਦਾ ਸਕਾ ਹੋ ਸਕਦਾ?
ਹੂੰ।
ਜੇ ਪ੍ਰਵਾਸੀਆਂ ਨੂੰ ਵਾਕਿਆ ਮਿੱਟੀ ਨਾਲ ਧਰਤੀ ਨਾਲ ਮੋਹ ਆ, ਫਿਰ ਉਹ ਆਪਣੇ ਉਹ ਪਿਛੋਕੜ ਕਿਉਂ ਛੱਡ ਕੇ ਆਏ? ਉੱਥੇ ਜਾਣ। ਜੇ ਉਹ ਕਹਿੰਦੇ ਵੀ ਅਸੀਂ ਪੰਜਾਬ ਦੀ ਉੱਨਤੀ ਤੇ ਤਰੱਕੀ ਕਰ ਰਹੇ ਕਾਰੋਬਾਰ ਕਰਕੇ, ਫਿਰ ਮੈਨੂੰ ਲੱਗਦਾ ਪੰਜਾਬ ਤੋਂ ਕਿਤੇ ਵੱਧ ਲੋੜ ਯੂਪੀ ਤੇ ਬਿਹਾਰ ਨੂੰ ਆ ਤਰੱਕੀ ਦੀ।
ਜੀ।
ਉੱਥੇ ਭੁੱਖਮਰੀ ਦੇ ਹਾਲਾਤ ਬਣੇ ਪਏ, ਉਹਨਾਂ ਲੋਕਾਂ ਨੂੰ ਜਾ ਕੇ ਤਰੱਕੀ ਕਰਾਉਣ।
ਜੀ।
ਜਿਹੜੇ ਕਹਿੰਦੇ ਵੀ ਅਸੀਂ ਤਾਕਤ ਦੇ ਰਹੇ ਪੰਜਾਬ ਨੂੰ, ਉਹ ਤਾਕਤ ਦੀ ਵੱਧ ਲੋੜ ਉਹਨਾਂ ਨੂੰ ਉੱਥੇ ਦੇਣ। ਲੇਬਰ ਦੇ ਲਈ ਕੋਈ ਕਿਤੇ ਵੀ ਜਾਂਦਾ, ਸਾਨੂੰ ਕੋਈ ਇਤਰਾਜ਼ ਨਹੀਂ, ਦੁਨੀਆ ਜਾਂਦੀ ਆਈ ਹੈ, ਅੱਜ ਵੀ ਜਾਂਦੇ ਲੋਕ ਜਾਂਦੇ ਆ।
ਜੀ।
ਅਮਰੀਕਾ ਵਰਗੀ ਕੰਟਰੀ ਧੱਕ ਰਹੀ ਨਾ ਪਿੱਛੇ ਨੂੰ।
ਜੀ।
ਨਾਲੇ ਜਿਹੜੀਆਂ ਬਾਹਰਲੀਆਂ ਕੰਟਰੀਆਂ ਨਾ, ਅਸੀਂ ਉਹਨਾਂ ਨੂੰ ਪੰਜਾਬ ਨਾਲ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਉਹ ਸੋਵਰਨ ਸਟੇਟ ਨੇ, ਆਜ਼ਾਦ ਮੁਲਕ ਹੈ ਇੱਕ।
ਜੀ। ਜੀ।
ਅਸੀਂ ਇੰਡੀਆ ਦੀ ਇੱਕ ਬਸਤੀ ਹਾਂ, ਅਸੀਂ ਆਪ ਦੀ ਆਜ਼ਾਦੀ ਲਈ ਸੰਘਰਸ਼ ਲੜਦੇ ਪਏ।
ਜੀ।
ਸਾਨੂੰ ਲੱਗਦਾ ਕਿ ਸਾਡੇ ਨਾਲ ਧਰੋਹ ਹੋਇਆ, ਉਹ ਧਰੋਹ ਦੇ ਲਈ ਅਸੀਂ ਵਾਰ-ਵਾਰ ਵਾਰ-ਵਾਰ ਹਰ ਸਮੇਂ ਤੇ, ਜਿਵੇਂ ਅਠਾਰ੍ਹਵੀਂ ਸਦੀ ਤੋਂ ਬਾਅਦ 'ਚ ਸਿੱਖ ਆਪਣੀ ਆਜ਼ਾਦੀ ਦੇ ਲਈ ਲੜਦੇ ਰਹੇ। ਬੇਸ਼ੱਕ ਬ੍ਰਿਟਿਸ਼ ਨੇ ਇੱਥੇ ਰਾਜ ਕੀਤਾ, ਪਰ ਇੱਥੇ ਦੇ ਲੋਕਾਂ ਨੇ ਕਦੇ ਉਸ ਰਾਜ ਨੂੰ ਐਕਸੈਪਟ ਨਹੀਂ ਕੀਤਾ।
ਜੀ।
ਲੜੇ ਆ ਉਹਦੇ ਖਿਲਾਫ, ਲੜ ਕੇ ਆਜ਼ਾਦੀ ਹਾਸਲ ਕੀਤੀ। ਉੱਨੀ ਸੌ ਸੰਤਾਲੀ ਤੋਂ ਬਾਅਦ ਚ ਵੀ ਸਿੱਖਾਂ ਦੇ ਨਾਲ ਧਰੋਹ ਹੋਇਆ। ਜੋ ਡਾਇਲੋਗ, ਜੋ ਵਾਅਦੇ, ਜੋ ਕਮਿਟਮੈਂਟ ਕਰਕੇ ਇੱਕ ਸੰਧੀ ਕੀਤੀ ਗਈ, ਉਸ ਸੰਧੀ ਤੇ ਇੱਕ ਇੱਕ ਮਤਲਬ ਪੁਆਇੰਟ ਵਨ ਪਰਸੈਂਟ ਵੀ ਖਰਿਆ ਨਹੀਂ ਉਤਰਿਆ ਇੰਡੀਆ।
ਜੀ।
ਤੁਸੀਂ ਮੈਨੂੰ ਦੱਸੋ ਤੁਸੀਂ ਇੱਕ ਘਰ ਬਣਾਉਣ ਦੇ ਲਈ ਆਪਣਾ ਸਭ ਕੁਝ ਦਾਅ ਤੇ ਲਾ ਦਿਓ, ਆਪਣੇ ਬੱਚੇ, ਆਪਣਾ ਪਰਿਵਾਰ, ਆਪਣਾ ਸਭ ਕੁਝ ਵਾਰ ਦਿਓ, ਮੁੜ ਕੇ ਤੁਹਾਨੂੰ ਇਹ ਕਹਿਣਾ ਪਵੇ ਕਿ ਯਾਰ ਮੈਂ ਇਸ ਘਰ 'ਚ ਨਹੀਂ ਰਹਿਣਾ, ਮੈਂ ਆਹ ਬੰਦਿਆਂ ਦੇ ਨਾਲ ਨਹੀਂ ਰਹਿਣਾ।
ਜੀ। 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 ਜੀ।
ਤੁਹਾਨੂੰ ਜ਼ਿਆਦਾ ਦੁੱਖ ਹੈ ਕਿ ਜਿਹੜਾ ਮੇਰੇ ਵਰਗਾ ਨਾਲ ਆ ਕੇ ਤੁਹਾਡੇ ਉੱਦਾਂ ਹੀ ਬਹਿ ਗਿਆ, ਉਹਨੂੰ ਘਰ ਛੱਡਣ ਤੇ ਜ਼ਿਆਦਾ ਦੁੱਖ ਹੈ?
ਇਹੀ ਸਵਾਲ ਤਾਂ ਫਿਰ ਪ੍ਰਵਾਸੀਆਂ ਲਈ ਵੀ ਹੈ।
ਨਹੀਂ ਨਹੀਂ, ਪ੍ਰਵਾਸੀਆਂ ਨੇ ਕੁਝ ਨਹੀਂ ਕੀਤਾ ਪੰਜਾਬ ਦੇ ਲਈ। ਪ੍ਰਵਾਸੀਆਂ ਦੀ ਕੋਈ ਇੱਕ ਦੇਣ ਦੇ ਦਿਓ ਜਿਹੜੀ ਪੰਜਾਬ ਨੂੰ ਹੋਵੇ। ਕੋਈ ਪੰਜਾਬ ਦੇ ਪਾਣੀਆਂ ਦੇ ਲਈ ਧਰਨਾ ਲਾਇਆ ਹੋਵੇ, ਕੋਈ ਪੰਜਾਬ ਦੇ ਹੱਕੀ ਮੰਗਾਂ ਲਈ ਪ੍ਰਵਾਸੀ ਸਾਹਮਣੇ ਆਏ ਹੋਣ। ਹਾਂ, ਪੰਜਾਬ ਦੇ ਪਾਣੀ ਖਰਾਬ ਕਰਨ ਲਈ ਪ੍ਰਵਾਸੀਆਂ ਨੇ ਪੂਰਾ ਰੋਲ ਅਦਾ ਕੀਤਾ, ਪੰਜਾਬ ਦਾ ਕਲਚਰ ਖਰਾਬ ਕਰਨ ਦੇ ਲਈ ਪ੍ਰਵਾਸੀਆਂ ਨੇ ਪੂਰਾ ਰੋਲ ਅਦਾ ਕੀਤਾ, ਪੰਜਾਬ ਅੰਦਰ ਸਿੱਖਾਂ ਨੂੰ ਘੱਟ ਗਿਣਤੀ ਕਰਨ ਦੇ ਲਈ ਪ੍ਰਵਾਸੀਆਂ ਦਾ ਹੰਡਰਡ ਪਰਸੈਂਟ ਰੋਲ ਹੈ, ਯੋਗਦਾਨ ਹੈ ਤੇ ਚੱਲ ਰਿਹਾ। ਸਟੇਟ ਦੀ ਪਾਲਿਸੀ ਦਾ ਉਹ ਟੂਲ ਦੇ ਵਜੋਂ ਵਰਤੇ ਜਾ ਰਹੇ ਆ ਇਸ ਵੇਲੇ। ਇਹ ਤੇ ਪ੍ਰਵਾਸੀਆਂ ਦਾ ਬਹੁਤ ਯੋਗਦਾਨ ਹੈਗਾ। ਇਸ ਤੋਂ ਇਲਾਵਾ ਕੋਈ ਇੱਕ ਮੈਨੂੰ ਯੋਗਦਾਨ ਪ੍ਰਵਾਸੀਆਂ ਦਾ ਦੱਸ ਦਿਓ ਜਿਨ੍ਹਾਂ ਨੇ ਪੰਜਾਬ ਦੀ ਖਾਤਰ ਕੀਤਾ ਹੋਵੇ।
ਚਲੋ।
ਰੋਜੀ ਰੋਟੀ ਲਈ ਤੇ ਹਰ ਬੰਦਾ ਹਰ ਜਗ੍ਹਾ ਹੀ ਜਾਂਦਾ।
ਚਲੋ, ਆਪਾਂ ਹੁਣ ਆਖਰ ਦੇ ਵਿੱਚ ਇਹ ਚਾਹੁੰਦੇ ਹਾਂ, ਮੈਂ ਸੋ- ਮੈਨੂੰ ਤੁਸੀਂ ਇਹ ਦੱਸੋ ਕਿ ਹੁਣ ਜੇ ਪ੍ਰਵਾਸੀ ਇੱਥੇ ਨਹੀਂ ਹੋਣਗੇ ਤੇ ਆਪਾਂ ਕਿਵੇਂ ਕਰਾਂਗੇ ਜਾਂ ਇਹਦਾ ਕੀ ਹੱਲ ਹੋਣਾ ਚਾਹੀਦਾ?
ਅਸੀਂ ਕਹਿੰਦੇ ਨਹੀਂ ਪ੍ਰਵਾਸੀ ਇੱਥੇ ਨਾ ਹੋਣ।
ਜੀ।
ਇਹ ਚੀਜ਼ ਨੂੰ ਬੜਾ ਇੱਕ ਨਾ ਉਹ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ, ਗੱਲ ਨੂੰ ਸਮਝਣ ਦੀ ਜ਼ਰੂਰਤ ਹੈ। ਅਸੀਂ ਨਹੀਂ ਕਹਿੰਦੇ ਕਿ ਪੰਜਾਬ 'ਚ ਪ੍ਰਵਾਸੀ ਨਾ ਹੋਣ, ਪ੍ਰਵਾਸੀ ਆਉਣ, ਕਾਰੋਬਾਰ ਕਰਨ, ਮੈਨੂੰ ਲੋੜ ਹੈ ਮੈਂ ਸੱਦ ਲਊਂ।
ਪਰ ਪ੍ਰਵਾਸੀਆਂ ਦੇ ਪੱਕੇ ਵਸੇਵੇ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਇਸ ਚੀਜ਼ ਦੇ ਉੱਤੇ ਬਹੁਤ ਸਾਰੇ ਸੁਹਿਰਦ ਬੰਦੇ ਆਪਦੀਆਂ ਸਟੇਟਮੈਂਟਾਂ ਦੇ ਚੁੱਕੇ ਆ, ਦੇ ਰਹੇ ਆ ਤੇ ਕਰ ਵੀ ਰਹੇ ਆ।
ਪਰ ਜਿਨ੍ਹਾਂ ਨੇ ਹੁਣ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਘਰ ਬਣਾ ਲਏ, ਜ਼ਮੀਨਾਂ ਲੈ ਲਈਆਂ, ਘਰ, ਉਹਨਾਂ ਦਾ ਕੀ ਕਰਾਂਗੇ?
ਕੋਈ ਗੱਲ ਨਹੀਂ, ਹਰ ਚੀਜ਼ ਦਾ ਸੋਲੂਸ਼ਨ ਹੁੰਦਾ। ਇਹ ਕਿਹੜਾ ਵੀ ਉੱਥੇ ਯੂਪੀ ਬਿਹਾਰ ਦੇ ਵਿੱਚੋਂ ਲੈਂਡ ਖਤਮ ਹੋ ਗਈ?
ਜੀ।
ਕਾਰੋਬਾਰ ਕੀਤੇ ਆ, ਪ੍ਰਾਪਰਟੀ ਲਈ ਆ, ਪ੍ਰਾਪਰਟੀ ਜੇ ਲਈ ਆ ਤੇ ਵਾਧੇ 'ਚ ਹੀ ਆ, ਇਸ ਵੇਲੇ ਘਟੀ ਤੇ ਨਹੀਂ ਨਾ।
ਜੀ।
ਤੇ ਇੰਨੀ ਇਹ ਤੋਂ ਵੱਧ ਦਸ ਗੁਣਾ ਪ੍ਰਾਪਰਟੀ ਉਹ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਬਣਾ ਸਕਦੇ ਆ, ਆਪਦੇ ਭਾਈਚਾਰੇ 'ਚ ਰਹਿਣ, ਆਪਦੇ ਲੋਕਾਂ 'ਚ ਰਹਿਣ ਤੇ ਉੱਥੇ ਹੋਰ ਵੱਧ ਫੁੱਲ ਤੇ ਖੁਸ਼ਹਾਲ ਰਹਿਣਗੇ। ਇਹ ਕੋਈ ਜਬਰੀ ਆ ਵੀ ਤੁਸੀਂ ਕਿਸੇ ਦੇ ਵਿੱਚ ਧੱਕੇ ਨਾਲ ਵੜ ਕੇ ਰਹਿਣਾ?
ਪਰ ਉਹ ਤਾਂ ਉਦੋਂ ਹੀ ਪੋਸੀਬਲ ਹੋ ਪਾਏਗਾ ਨਾ ਜਦੋਂ ਕਾਨੂੰਨ ਬਣੇਗਾ।
ਕਿਉਂ ਜ਼ਰੂਰੀ ਨਹੀਂ ਹੈ ਨਾ ਕਾਨੂੰਨ? ਮੰਨ ਲਓ ਮੇਰੀ ਇੱਛਾ ਹੈ ਮੈਂ ਆਪਦੇ ਪਿੰਡ ਜਾ ਕੇ ਰਹਿਣਾ, ਮੰਨ ਲਓ ਮੈਂ ਬਿਹਾਰ ਤੋਂ ਯੂਪੀ ਤੋਂ ਆਇਆ, ਮੇਰਾ ਪਿੱਛੇ ਪਿਛੋਕੜ ਸਾਰਾ, ਮੇਰੇ ਤਾਏ ਚਾਚੇ ਭੂਆ ਫੁੱਫੜ ਸਭ ਰਿਸ਼ਤੇਦਾਰੀਆਂ ਮੇਰੇ ਯੂਪੀ ਦੇ ਵਿੱਚ, ਜਾਂ ਮੇਰਾ ਪਿਛੋਕੜ ਮੇਰੇ ਦਾਦੇ ਪੜਦਾਦੇ ਮੇਰੀਆਂ ਪੁਸ਼ਤਾਂ ਉੱਥੇ ਰਹਿੰਦੀਆਂ ਰਹੀਆਂ।
ਜੀ। ਜੀ। ਜੀ।
ਅਸੀਂ ਜਿਹੜੇ ਪੰਜਾਬ ਚੋਂ ਬਾਹਰ ਵੀ ਗਏ, ਉਹਨਾਂ ਦੀ ਅੱਜ ਵੀ ਖਿੱਚ ਪੰਜਾਬ ਦੇ ਨਾਲ ਹੈ।
ਜੀ।
ਪ੍ਰਵਾਸੀਆਂ ਦੀ ਕਿਉਂ ਨਹੀਂ ਹੁੰਦੀ? ਉੱਥੇ ਕੋਈ ਲੈਂਡ ਖਤਮ ਹੋ ਗਈ ਕਿ ਉੱਥੇ ਜਗ੍ਹਾ ਖਤਮ ਹੋ ਗਈ ਯੂਪੀ ਦੇ ਵਿੱਚ ਜਾਂ ਉੱਤਰਾਖੰਡ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਜਗ੍ਹਾ ਖਤਮ ਹੋ ਗਈ? ਰਹਿ ਸਕਦੇ, ਜੀ ਸਦਕੇ ਰਹਿਣ ਜਾ ਕੇ, ਸਾਨੂੰ ਕੀ ਇਤਰਾਜ਼?
ਚਲੋ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ
ਤੇ ਤੁਸੀਂ ਸੁਣਿਆ ਕਿ ਆਵਾਜ਼ੇ ਕੌਮ ਦੇ ਪ੍ਰਧਾਨ ਮਨਜੀਤ ਸਿੰਘ ਕਰਤਾਰਪੁਰ ਨੇ ਦੱਸਿਆ ਕਿ ਉਹਨਾਂ ਨੂੰ ਪ੍ਰਵਾਸੀਆਂ ਦੇ ਇੱਥੇ ਕੰਮ ਕਰਨ ਤੇ ਕੋਈ ਇਤਰਾਜ਼ ਨਹੀਂ, ਉਹ ਆਉਣ, ਕੰਮ ਕਰਨ, ਆਪਣੇ ਸੁਹਿਰਦ ਬਣਨ, ਲੇਕਿਨ ਉਹਨਾਂ ਦੇ ਇੱਥੇ ਪਰਮਾਨੈਂਟ ਰਹਿਣ ਦੇ ਉੱਤੇ ਉਹਨਾਂ ਨੂੰ ਬਹੁਤ ਇਤਰਾਜ਼ ਹੈ ਤੇ ਉਹ ਚਾਹੁੰਦੇ ਨੇ ਕਿ ਉਹ ਆਪਣੇ ਵਾਪਸ ਪ੍ਰਦੇਸ਼ ਚਲੇ ਜਾਣ ਤੇ ਨਾਲ ਹੀ ਕਾਨੂੰਨ ਵੀ ਅਜਿਹਾ ਬਣਨ ਦੀ ਜ਼ਰੂਰਤ ਹੈ ਜਿਸ ਨਾਲ ਪੰਜਾਬ ਵਿੱਚ ਅਜਿਹੀ ਟਕਰਾਅ ਦੀ ਸਥਿਤੀ ਨਾ ਪੈਦਾ ਹੋਵੇ।
ਬਾਬਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਜਲੰਧਰ।